ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਹਾਂ। ਦੋਸਤੋ, ਹਰੇਕ ਵਾਰ ਦੀ ਤਰ੍ਹਾਂ ਵੀਰ ਗਗਨ ਹੋਣਾ ਤੋਂ ਆਪਾਂ ਪੂਰੀ ਡਿਟੇਲ ਲੈ ਲਾਂਗੇ ਅੱਜ ਇਸ ਵੀਡੀਓ ਦੇ ਵਿੱਚ। ਨਗ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਉਣੇ ਆ। ਪਸ਼ੂ ਵੈਸੇ ਬਥੇਰੇ ਸੀ, ਕੋਈ ਪੰਜ ਤੋਂ ਛੇ ਛੇ ਨਗ ਦਿਖਾਉਣੇ ਸੀਗੇ, ਕੁਝ ਕੁ ਜਿਹੜੇ ਇੱਕ ਦੋ ਨਗ ਜਿਹੜੇ ਅੱਜ ਮਾਰਨਿੰਗ ਵੀਰਾਂ ਦਾ ਵੀ ਸੇਲ ਹੋ ਚੁੱਕੇ ਆ। ਸੋ ਚਾਰ ਨਗ ਨੇ, ਤਿੰਨ ਵਹਿੜਾਂ, ਇੱਕ ਇਧਰ ਝੋਟੀ ਦਿਖਾ ਦਿਆਂਗੇ, ਬਿਲਕੁਲ ਤਾਜੀ ਸੂਈ ਸਵਾਈ ਆ, ਠੀਕ ਆ ਜੀ। ਤੇ ਦੋ ਵਹਿੜਾਂ ਸੂਈਆਂ ਨੇ, ਇੱਕ ਜਰਸੀ ਦੇ ਵਿੱਚ ਵੱਛੀ ਗੱਭਣ ਆ। ਸੋ ਕਿੰਨਾ ਕੁ ਸਮਾਂ ਬਾਕੀ ਆ, ਬਾਕੀ ਜਿਹੜੇ ਪਸ਼ੂ ਸੂਏ ਸਵਾਏ ਆ, ਕਿੰਨੇ ਦੁੱਧ ਜਾਂ ਕਿੰਨੇ ਬੌਲੇ ਤੇ ਚੱਲਦੇ ਆ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਅੱਜ ਤਰੀਕ ਸਤਾਈ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ, ਵੈਸੇ ਚਵਾਈ ਦਾ ਸਮਾਂ। ਸੋ ਭਰੇ ਥਣ, ਭਰੇ ਭਾਂਡੇ ਜਿਹੜੇ ਪਸ਼ੂ ਤੁਹਾਨੂੰ ਨਜ਼ਰ ਆ ਜਾਣਗੇ। ਸੋ ਬਾਕੀ ਕੋਈ ਵੀ ਖਰੀਦਦਾਰ ਵੀਰ ਆਪਣਾ ਇੱਥੇ ਆ ਰਿਹਾ, ਇੱਕ ਟਾਈਮ ਦੋ ਟਾਈਮ ਚੋਕੇ ਤੁਸੀਂ ਤਸੱਲੀ ਕਰਨੀ ਹੁੰਦੀ ਆ, ਉਹ ਆਪਣਾ ਕ੍ਰਾਈਟੇਰੀਆ ਤੁਸੀਂ ਪੂਰਾ ਕਰ ਲਿਆ ਜੇ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਜੋ ਵੀਡੀਓ ਦੇ ਵਿੱਚ ਬਿਲਕੁਲ ਮੈਂਸ਼ਨ ਕੀਤਾ ਜਾਊਗਾ, ਉਸ ਬਿਹਾਫ ਤੇ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗਗਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਮਹਾਰਾਜ ਠੀਕ ਠਾਕ?
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ।
ਚਲੋ ਸ਼ੁਕਰ ਹੈ ਭਰਾ।
ਹੋਰ ਸੁਣਾਓ ਤੁਸੀਂ?
ਬਾਕੀ ਤੂੜੀ ਤਾਂ ਤਾਂ ਸਾਂਭ ਲਿਆ?
ਸਾਂਭਿਆ ਸਾਂਭਿਆ ਗਿਆ, ਮੱਕੀ ਮੁੱਕੀ ਬੀਜੀ ਗਈ ਆ, ਹੁਣ ਵਿਹਲੇ ਆਪਾਂ ਇਸੇ ਕੰਮ ਤੇ ਹੀ ਆ।
ਚੱਲ ਵੀ। ਚਾਰ ਸਾਈਡ ਚਾਲੀ ਹੈ।
ਹਾਂਜੀ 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 ਹਾਂਜੀ।
ਚੱਲ ਵੀ। ਹੁਣ ਤਾਂ ਬਸ ਚਲੋ ਮੱਠਾ ਮੱਠਾ ਪਾਣੀ ਦਿੱਤੀ ਜਾਈਏ ਤੇ ਨਾਲ ਕਰਮ ਵਾਲੀ।
ਆਹੋ, ਇਦਾਂ ਨਿਕਲ ਆਊਗੀ, ਸਵੇਰ ਨੂੰ ਉੱਗ ਆਊਗੀ। ਉਹ ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ ਬੀਜੀ ਨੂੰ, ਉਹਦਾ ਕਰਕੇ ਵੀਡੀਓ ਲੇਟ ਹੋ ਗਈ।
ਠੀਕ ਆ ਵੀਰੇ, ਚਲੋ
ਬਾਕੀ ਆਪਣਾ ਮਾਲ ਨਾਲ ਦੀ ਨਾਲ ਵਿਕਦਾ ਗਿਆ ਵਾ। ਅੱਜ ਪਾਉਣੀ ਉਹਦਾ ਸੱਤਾਂ ਕੁ ਦੀ ਸੀ ਤੇ ਸਵੇਰੇ ਨਾ ਪਹੂ ਤਿੰਨ ਕੁ ਸੇਲ ਹੋ ਗਈਆਂ ਵੈੜਾਂ ਵਿੱਚੋਂ ਨਾਲ।
ਆਹ ਵੇਖ ਗਿਆ ਕੁਝ ਕਮਾਲ।
ਹਾਂਜੀ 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 ਹਾਂਜੀ।
ਚਲੋ ਲੈ ਵੀ ਗਗਨ ਵੀਰੇ, ਅੱਜ ਤਿੰਨ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋ ਹੀ ਸੂਈਆਂ, ਇੱਕ ਗੱਭਣ ਵੱਛੀ।
ਦੋ ਸੂਈਆਂ ਸੰਧੂ ਸਾਹਿਬ, ਤਾਜ਼ੀਆਂ ਸੂਈਆਂ ਆ। ਡੱਬੀ ਵੱਛੀ ਜਿਹੜੀ, ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ। ਪਰਸੀ ਆ ਪਰਲੀ ਵੱਛੀ ਕਾਲੀ ਕੱਲ ਦੀ ਸੂਈ ਆ, ਪਰਸੋਂ ਸ਼ਾਮ ਦੀ ਸੂਈ ਉਹ।
ਠੀਕ ਆ, ਠੀਕ ਆ। ਤੇ ਜਰਸੀ ਵਿਖਾ ਦਾਂਗੇ, ਖੀਰੀ ਦੋਂਦੀ ਆ।
ਹਾਂਜੀ, ਖੀਰੀ ਖੀਰੀ।
ਲਓ ਵੀ ਖੀਰੀ ਵੱਛੀ ਆ। ਸੋ ਸ਼ੁਰੂਆਤ ਇੱਕ ਪਹਿਲੇ ਨੰਬਰ ਤੋਂ ਇੱਧਰ ਮੱਝ ਤੋਂ ਕਰਾਂਗੇ, ਬਿਲਕੁਲ ਸੱਜਰ ਤਾਜੀ ਆ।
ਹਾਂਜੀ
ਤੇ ਗਗਨ ਵੀਰੇ ਕੀ ਵੇਰਵਾ, ਕੀ ਡਿਟੇਲ ਇਹਦੀ ਫਿਰ?
ਸੰਧੂ ਸਾਹਿਬ, ਦੂਜਾ ਸੂਆ ਸੂਈ ਆ ਜੀ, ਅੱਜ ਇਹਨੂੰ ਸੱਤਵਾਂ ਦਿਨ ਹੋ ਗਿਆ ਛੇਵਾਂ ਸੂਈ ਨੂੰ।
ਛੇਵਾਂ ਸੱਤਵਾਂ ਦਿਨ ਆ।
ਹੁਣ ਇਹਦੇ ਥੱਲੇ ਗਿਆਰਾਂ ਕਿਲੋ ਲਾ ਲੇ ਕੋਈ, ਬਾਰਾਂ ਲਾ ਲੇ, ਦਸ ਦੀ ਫੁੱਲ ਗਾਰੰਟੀ ਹੋਊਗੀ ਲੋਹੇ ਵਰਗੀ ਆਪਣੀ।
ਠੀਕ ਆ।
ਹਾਂ, ਕੱਟੀ ਜੀ ਕੱਟੀ।
ਬੱਚਾ ਮਗਰ ਕੱਟੀ ਕੱਟਾ? ਲਓ ਵੀ ਮਗਰ ਕੱਟੀ ਆ।
ਹਾਂਜੀ,
ਠੀਕ ਆ ਜੀ, ਦਸ ਕਿਲੋ ਵੀਰਾਂ ਦਾ ਵੀ ਇਸ ਵਕਤ ਆਪਾਂ ਤਸੱਲੀ ਦੇ ਦਿਆਂਗੇ।
ਮਤਲਬ ਹੋਊਗਾ ਹੋਊਗਾ ਗਿਆਰਾਂ ਹੀ।
ਆ
ਪਤਾ ਕੀ ਆ, ਕਿਸੇ ਵੇਲੇ ਕੋਈ ਵੀਰ ਭਰਾ ਆਨਲਾਈਨ ਮੰਗਾਉਂਦਾ, ਉਹਦੀ ਦਸ ਦੀ ਗਾਰੰਟੀ, ਜਿਹੜਾ ਇੱਥੇ ਆਊ ਉਹਨੂੰ ਆਪਾਂ ਗਿਆਰਾਂ ਹੀ ਚਵਾਵਾਂਗੇ।
ਹੂੰ ਲਓ ਜੀ, ਆਹ ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ
ਬੱਚਾ ਤੁਸੀਂ ਵੇਖ ਸਕਦੇ ਬਿਲਕੁਲ ਕੂਲਾ ਬੱਚਾ।
ਹਾਂਜੀ, ਨਾੜੂ ਨਾਲ ਆ ਬੱਚੇ ਦੇ ਹੀ।
ਹਫਤੇ ਦੇ ਅੰਦਰ ਬਾਹਰ ਸਮਾਂ ਪੰਜਾਂ ਛੇਆਂ ਦਿਨਾਂ ਦਾ ਟਾਈਮ ਹੋ ਗਿਆ। ਸੋ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ, ਚੋਣ ਜਵਾ ਦੀ ਪੂਰੀ ਫਿਰ ਬੰਬੇ ਪਾਸ।
ਸੰਧੂ ਸਾਹਿਬ ਬਹੁਤ ਵਧੀਆ।
ਚਲੋ ਜੀ, ਸੋ ਬਹੁਤ ਸੋਹਣਾ ਦੋਸਤੋ ਲੇਵਾ ਤੁਸੀਂ ਵੇਖੋਗੇ, ਬਿਲਕੁਲ ਮੁੱਢ ਤੋਂ ਚੌਰਸ, ਮੁੱਠੀ ਮੁੱਠੀ ਥਣ ਆ, ਸੋਹਣਾ ਪਿੱਠ ਪੂੜਾ ਕਰਮਾਲੀ ਦਾ, ਠੀਕ ਆ ਜੀ। ਹੈ ਵੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਮੱਥੇ ਬੱਲ ਆ।
ਬਾਕੀ ਆਉਂਦੀ ਵੀ ਨੀਲੀ ਜਾਂ ਕਰਮ ਵਾਲੀ।
ਕੀ ਆ ਬੱਚਾ ਤੇਰਾ?
ਸੋ ਅਡਰ ਬਹੁਤ ਸੋਹਣਾ, ਬੰਦ ਲੇਵੇ ਦੀ ਆ ਕਰਮਾਂ ਵਾਲੀ, ਠੀਕ ਆ ਜੀ, ਬਿਲਕੁਲ ਨਿੱਗਰ ਲੇਵਾ। ਸੋ ਮਗਰ ਕੱਟੀ ਆ, ਬਾਕੀ ਝੋਟੀ ਆਪ ਹੀ ਬਹੁਤ ਸੋਹਣੀ ਹੈ, ਸਕਰੀਨ ਵੀ ਆ, ਠੀਕ ਆ ਜੀ, ਬਿਲਕੁਲ ਛੋਟਾ ਸਿੰਗ ਗੋਲ ਆ, ਨਾੜੂ ਨਾਲ ਆ ਬੱਚੇ ਦੇ, ਠੀਕ ਆ।
ਉੱਠ ਪੁੱਤ ਓਏ। ਆਵੇ ਨਾੜੂ ਨਾਲ ਜੋ ਬੱਚੇ ਦੇ।
ਸੋ ਦੁੱਧ ਪਹਿਲਾਂ ਵੀ ਵੇਰਵਾ ਦੇ ਦਿੱਤਾ, ਠੀਕ ਆ ਜੀ। ਵੈਸੇ ਗਿਆਰਾਂ ਲੀਟਰ ਵੀ ਹੋ ਸਕਦਾ, ਸਾਢੇ ਗਿਆਰਾਂ ਵੀ ਹੋ ਸਕਦਾ, ਪਰ ਦਸ ਕਿਲੋ ਮੰਨ ਕੇ ਕੋਈ ਵੀ ਭਰਾ ਆਇਓ, ਸੌਦਾ ਕਰਿਓ, ਚਾਹੇ ਆਨਲਾਈਨ ਆ ਚਾਹੇ ਕੋਈ ਇੱਥੇ ਆਣ ਕੇ ਤਸੱਲੀ ਕਰੇ।
ਬਸ ਜੀ ਬਸ, ਕੋਈ ਥਣ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ ਹੋਊਗਾ ਜੀ।
ਠੀਕ ਹੈ ਵੀਰੇ,
ਹਾਂਜੀ, ਬਸ ਪੁੱਤ ਬਸ।
ਆਹ ਦੇਖੋ ਜੀ, ਠੀਕ ਆ। ਸੋ ਬਾਕੀ ਵੰਡ ਵਿਰਲ ਚੰਗੀ ਆ ਆਪਸੀ ਥਣਾਂ ਦੀ। ਸੋ ਚਾਰੇ ਥਣਾਂ ਸੋਹਣੀ ਸਪੇਸ ਗੈਪ ਤੇ ਆ। ਤੇ ਵੈਸੇ ਗਗਨ ਚਲੋ ਬਾਕੀ ਆਹ ਰੂਲ ਝੋਟੀ ਦੇ ਦੱਸਦੇ ਪਏ ਆ ਵੀ ਤਕਰੀਬਨ ਕੋਈ ਗਿਆਰਾਂ ਬਾਰਾਂ ਬਾਰਾਂ ਲੀਟਰ ਦੁੱਧ ਵੀ ਇਹਨੂੰ ਕੀ ਜਾਂਦਾ ਹਨਾ।
ਸੰਧੂ ਸਾਹਿਬ ਚੌਦਾਂ ਕਿਲੋ ਦੁੱਧ ਹੀ ਦਊਗੀ ਝੋਟੀ, ਹਲੇ ਝੋਟੀ ਨੇ ਮੈਲਾ ਮੂਲਾ ਮਾਰਨਾ, ਹਲੇ ਸੂਹ ਚੋਂ ਨਹੀਂ
ਚਲੋ ਜੀ,
ਛੇਵਾਂ ਦਿਨ ਹੋਇਆ ਹਲੇ ਸੂਈ, ਹਲੇ ਮੈਲਾ ਵੀ ਨਹੀਂ ਮਾਰਨਾ ਚਾਲੂ ਕੀਤਾ ਕਰਮ ਵਾਲੀ ਨੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਠੀਕ ਆ। ਸੋ ਹਫਤੇ ਦੇ ਦੌਰਾਨ ਆ, ਬਾਕੀ ਸਟਾਰਟਿੰਗ ਚੰਗੀ ਆ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਆ ਜੀ।
ਹੁਣ ਸੰਧੂ ਸਾਹਿਬ ਦੁੱਧ ਪੱਕਾ ਜਿਹੜਾ ਮਿੰਤੀ ਵਾਲਾ ਹੋਊਗਾ ਗਿਆਰਾਂ ਹੀ ਹੋਊਗਾ।
ਠੀਕ ਹੈ ਬਾਈ,
ਉਹ ਤੇ ਆਪਾਂ ਵੀਰ ਜਿਹੜਾ ਮੰਨ ਲਓ ਆਨਲਾਈਨ ਦੀ ਗਾਰੰਟੀ ਦੇਣ ਦੇ ਵੀ ਜਿਹਨੇ ਆਨਲਾਈਨ ਮੰਗਾਉਣੀ ਆ, ਕਿਸੇ ਨੇ ਚੋਣੀ ਨਹੀਂ ਆ, ਉਹਨੂੰ ਦੇਣ ਦੇ।
ਆ
ਜਿਹੜਾ ਇੱਥੇ ਆਊਗਾ ਉਹਨੂੰ ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ, ਗਿਆਰਾਂ ਕਿਲੋ ਚਵਾ ਕੇ ਦੇਵਾਂਗੇ।
ਚਲੋ ਜੀ।
ਹਾਂਜੀ,
ਲੈ ਵੀ ਗਗਨ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਬਾਈ ਇਹਦੀ?
ਮੁੱਲ ਸੰਧੂ ਸਾਹਿਬ ਇੱਕ ਤੀਹ ਦੇ ਦਈਏ।
ਇੱਕ ਤੀਹ ਦੀ।
ਹਾਂਜੀ,
ਵੇਖੋ ਇੱਕੋ ਇੱਕ ਜੀ ਗੱਲ ਕਰੀਏ ਵੀ ਜਾਇਜ਼ ਜਿੱਥੋਂ ਕੁ ਤੱਕ ਹੋ ਸਕਦਾ,
ਪੰਜੀ ਦੀ ਦੇ ਦਈਏ।
ਪੰਜੀ ਦੀ ਦੇ ਦਈਏ
ਯੈਸ ਨੂੰ ਆਪਾਂ ਵੀਹ ਦੀ ਦੇਣੀ ਆ।
ਵੀ ਹਾਂ ਜਾਂ ਨਾ ਹੀ।
ਹਾਂ ਬਿਲਕੁਲ।
ਲਓ ਵੀ ਇੱਕ ਲੱਖ ਵੀਹ ਹਜ਼ਾਰ ਦੀ ਕਿਸਾਨ ਵੀਰੋ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਵੇਖੋ ਤੁਸੀਂ ਸ਼ੌਕੀਨ ਦੀ ਥਾਂ ਸ਼ੌਕੀਨ ਵੀ ਆ, ਕੱਦ ਵੀ ਸੋਹਣਾ ਮੈਂ ਦਾ, ਚੌੜਾ ਪਿੱਠ ਪੁੜਾ, ਬਾਕੀ ਮਗਰ ਵੀ ਕੱਟੀ ਆ, ਠੀਕ ਆ ਜੀ। ਬੱਚਾ ਇੱਕ ਵਾਰੀ ਤੁਹਾਨੂੰ ਫਿਰ ਦਿਖਾਈਏ, ਆਹ ਬੱਚਾ ਜੇ ਮਗਰ ਬਿਲਕੁਲ ਨਾੜੂਆ ਨਾਲ ਆ ਬੱਚੇ ਦੇ। ਸੋ ਇੱਕ ਲੱਖ ਵੀਹ ਹਜ਼ਾਰ ਦੀ ਇਹ ਤੁਹਾਨੂੰ ਮੈਂ ਮਿਲ ਜੂਗੀ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਪਿੰਡਾ ਪੁੰਡਾ ਵੀ ਬਹੁਤ ਸੋਹਣਾ ਕਰਮ ਵਾਲੀ ਦਾ। ਸੋ ਪਸੰਦ ਆਜੂ ਭਰਾਵਾਂ ਨੂੰ। ਇੱਧਰ ਸੈਕਿੰਡ ਨੰਬਰ ਤੇ ਗਗਨ ਇੱਧਰ ਆ ਜਾ ਵੀਰ, ਆਹ ਵੈੜ ਆਪਣੇ ਕੋਲ ਆ ਆ ਗਈ ਇੱਕ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ ਜੀ, ਅੱਜ ਇਹਨੂੰ ਛੇਵਾਂ ਸੱਤਵਾਂ ਦਿਨ ਸੂਈ ਨੂੰ।
ਆਹ ਠੀਕ ਆ ਬਾਈ,
ਇਹ ਤੋਂ ਹੁਣ ਇਹ ਤੋਂ ਅਠਾਰਾਂ ਹੋ ਜੇ, ਉੱਨੀ ਹੋ ਜੇ, ਅਠਾਰਾਂ ਦੀ ਫੁੱਲ ਗਾਰੰਟੀ ਹੋ ਗਈ ਆਪਣੀ।
ਹਾਂ ਠੀਕ ਆ ਜੀ।
ਹਾਂਜੀ ਹਾਂ
ਵੀ ਅਠਾਰਾਂ ਉੱਨੀ ਅਠਾਰਾਂ, ਲਓ ਵੀ। ਸੋ ਅਠਾਰਾਂ ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਕੋਈ ਦੁੱਧ ਮੰਨ ਲਏ ਹਨਾ, ਦੁੱਧ ਹੀ ਆ, ਠੀਕ ਆ।
ਹਾਂਜੀ ਹਾਂਜੀ, ਵਛੀ ਮਗਰ ਜੋ ਇਹਦੇ।
ਵੱਛੀ ਮਗਰ,
ਹਾਂ, ਬਹੁਤ ਕੋਈ ਵੰਗਾ ਵੁੰਗਾ ਵੀ ਪਾਉਣ ਦੀ ਲੋੜ ਨਹੀਂ, ਠੰਡੀ ਸੀਲ ਵਾ ਬਹੁਤ ਜ਼ਿਆਦੀ।
ਹਾਂ ਹਾਂ ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਅਠਾਰਾਂ ਲੀਟਰ ਇਹਦੇ ਥੱਲੇ ਦੋਸਤੋ ਕੋਈ ਦੁੱਧ ਮੰਨ ਲਏ, ਤੇ ਕੱਦ ਤਕਰੀਬਨ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ। ਤੇ ਜਿਵੇਂ ਆਪਾਂ ਚੀਨੀ ਵਹਿੜਾਂ ਵੇਖਦੇ ਆ, ਠੀਕ ਆ ਜੀ, ਰਾਠੀ ਦੇ ਵਿੱਚ ਵੀ ਤੁਸੀਂ ਕ੍ਰੋਸ ਮੰਨ ਸਕਦੇ ਜੇ ਵਹਿੜ ਦਾ। ਤੇ ਥਣ ਚਾਰੇ ਆ, ਠੀਕ ਆ ਜੀ, ਕੋਈ ਫੋੜ ਛਾਂਗ ਨਹੀਂ ਗੀ। ਮਗਰ ਵੱਛੀ ਚੋਣ ਜਾਣ ਤੇ ਫਿਰ ਇਹ ਗੱਲਾਂ ਐਂਡ ਹੋਈਆਂ ਪਈਆਂ।
ਬਹੁਤ ਵਧੀਆ ਸੰਧੂ ਸਾਹਿਬ ਚੋਣ ਚਾਣ।
ਚਲੋ ਵੀ
ਹੁਣ ਜਿਹੜਾ ਆਪਾਂ ਮੰਨ ਲਓ ਕੋਈ ਵੀਰ ਭਰਾ ਇੱਥੇ ਆਇਆ, ਆਪਾਂ ਅਠਾਰਾਂ ਹੀ ਬਣਾ ਕੇ ਦੇਵਾਂਗੇ।
ਹੂੰ
ਆਨਲਾਈਨ ਵਾਲੇ ਨੂੰ ਸਤਾਰਾਂ ਦੀ ਗਾਰੰਟੀ ਹੋਊਗੀ।
ਹੂੰ।
ਸੋ ਇਹ ਮਗਰ ਵੱਛੀ ਆ ਗਈ ਹੈ, ਠੀਕ ਆ ਜੀ। ਸੋ ਕਾਫੀ ਕਲਰ ਮਗਰ ਬੱਚਾ, ਇਹ ਰੰਗ ਆ ਮਗਰ ਵੱਛੀ ਦਾ।
ਵੱਛੀ ਆ ਜੀ ਵੱਛੀ,
ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਨੇੜਿਓਂ ਵਿਖਾ ਦਈਏ। ਥਣ ਤੁਹਾਨੂੰ ਬੰਗਾ ਬੰਗਾ ਮਾੜਾ ਪਾਉਣਾ ਜੂੜ ਜਾੜ ਇਸੇ ਤਰ੍ਹਾਂ ਹੀ।
ਮਤਲਬ ਹੀ ਕੋਈ ਨਹੀਂ ਹੈ ਸੰਧੂ ਸਾਹਿਬ। ਹਾਂ, ਇਹਨੇ ਥੋੜਾ ਕਿਸੇ ਨੂੰ ਕੋ ਆਖਣਾ ਕਰਮ ਵਾਲੀ ਨੇ, ਮਤਲਬ ਹੀ ਕੋਈ ਨਹੀਂ ਆ।
ਹਾਂ, ਆ ਲਓ ਜੀ।
ਜਿੱਦਾਂ ਮਰਜ਼ੀ ਥਣ ਫੜੀ ਫਿਰ ਉਹਦੇ, ਬਹੁਤ ਠੰਡੀ ਜ਼ਿਆਦੀ।
ਸੋ ਹੈ ਦੋਸਤੋ, ਵੇਖੋ ਤੁਸੀਂ, ਬਿਲਕੁਲ ਠੰਡੀ ਆ, ਧੀਰੀ ਆ ਕਰਮਾਂ ਵਾਲੀ, ਠੀਕ ਆ।
ਹਾਂ
ਸੋ ਅਠਾਰਾਂ ਕੁ ਕਿਲੋ ਦੁੱਧ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ। ਕੀ ਮੁੱਲ ਕਰਦਾ ਗਗਨ ਬਈ ਦਾ?
ਸੰਧੂ ਸਾਹਿਬ, ਆਪਾਂ ਪੈਂਹਠ ਹਜ਼ਾਰ ਚ ਕੋਈ ਛੋਟ ਛੱਪਾ ਹੀ ਕਰਨਾ, ਬਿਲਕੁਲ ਮੁੱਲ ਨਹੀਂ ਆਪਾਂ ਕਰਨਾ।
ਪੈਂਹਠ ਹਜ਼ਾਰ ਚੋਂ।
ਹਾਂ
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ।
ਬਸ ਪੁੱਤ ਬਸ।
ਆਹ ਦੇਖੋ, ਠੀਕ ਆ। ਲਓ ਵੀ ਇਹ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਆ।
ਹਾਂਜੀ
ਇੱਧਰ ਇੱਕ ਵੈੜ ਤੁਹਾਨੂੰ ਵਿਖਾ ਦਿੰਦੇ ਆ, ਕ੍ਰੋਸ ਵੈੜ ਆ, ਠੀਕ ਆ ਜੀ। ਇਹਦਾ ਵੇਰਵਾ ਗਗਨ ਕੀ ਪਈ
ਸੰਧੂ ਸਾਹਿਬ, ਇਹ ਪਰਸੋਂ ਦੀ ਸੂਈ ਆ ਤੇ ਹਾਂ ਵੱਛਾ ਜੋ ਇਹਦੇ ਮਗਰ ਆ, ਇਹ ਥੱਲੇ ਅੱਠ ਨੌ ਕਿਲੋ ਬੋਲਾ ਹੋਊਗਾ ਹਲੇ।
ਨਾ? ਪਰਸੋਂ ਦੀ ਸੂਈ। ਲਓ ਜੀ, ਪਰਸੋਂ ਦੀ ਸੂਈ ਆ, ਬੱਚਾ ਮਗਰ ਆ, ਮੇਲ ਕਾਫ ਆ, ਨਾੜੂ ਨਾਲ ਆ ਬੱਚੇ ਦੇ।
ਹਾਂ
ਤੇ ਇਹਦੇ ਥੱਲੇ ਬੋਲੇ ਬੋਲਾ ਕਿੰਨਾ ਹੋਣਾ?
ਅੱਠ ਨੌ ਕਿਲੋ ਬੋਲੀ ਹੋਊਗੀ ਪਰਸੋਂ।
ਅੱਠ ਨੌ ਕਿਲੋ।
ਹਾਂ ਪਰਸੋਂ ਸੂਈ ਆ।
ਲਓ ਜੀ, ਅੱਠ ਨੌ ਕਿਲੋ ਬੋਲੀ, ਪਰਸੋਂ ਦੀ ਸੂਈ ਆ, ਦੂਜਾ ਸੂਆ ਹਨਾ।
ਹਾਂਜੀ
ਠੀਕ ਆ ਬਾਈ, ਲਿਆਓ ਐਨੂੰ ਕੱਢ ਕੇ ਦਿਖਾ ਦਈਏ। ਸੋ ਅੱਠ ਨੌ ਕਿਲੋ ਬੋਲੀ ਤੇ ਹਾਈਟ ਮੀਡੀਅਮ ਦੇ ਵਿੱਚ, ਰੰਗ ਬਲੈਕ, ਕ੍ਰਾਸ ਬੈਡ ਆ, ਬਾਕੀ ਗਰਮੀ ਦੀ ਜਿੰਦ ਜਾਨ। ਸੋ ਥਣ ਕਰਮ ਵਾਲੀ ਨੂੰ ਇਹਨੂੰ ਵੀ ਤਕਰੀਬਨ ਹੱਥੀ ਚਵਾਈ ਵਾਲਾ ਹੀ ਆ।
ਬਹੁਤ ਵਧੀਆ ਜੀ,
ਲਓ ਜੀ, ਠੀਕ ਆ। ਬਾਕੀ ਕੋਈ ਵੀ ਸੱਜਣ ਚਲੋ ਆਨਲਾਈਨ ਵੀ ਗਗਨ ਕਾਫੀ ਭੈਣ ਭਰਾ ਸੌਦਾ ਕਰਦੇ ਆ, ਵੀ ਚੋਣ ਚਵਾ ਦੀ ਬਿਲਕੁਲ ਓਕੇ ਆ।
ਚੋਣ ਚਾਣ ਬਹੁਤ ਵਧੀਆ, ਕੋਈ ਵੰਗਾ ਪਾਉਣ ਦੀ ਲੋੜ ਨਹੀਂ। ਬਸ ਬਸ, ਤੇ ਕੋਈ ਲੱਤ ਛੱਡ ਵਾਲੀਆਂ ਨਹੀਂ ਕਰਮਾਂ ਵਾਲੀਆਂ।
ਚਲੋ ਵੀ ਹੂੰ ਆਹ ਦੇਖੋ ਜੀ, ਠੀਕ ਆ। ਸੋ ਅੱਠ ਨੌ ਕਿਲੋ ਤੋਂ ਸਟਾਰਟਿੰਗ ਹੋਈ ਆ, ਤੀਜਾ ਦਿਨ ਅੱਜ, ਬੱਚੀ ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ।
ਵੱਛਾ ਜੀ ਵੱਛਾ।
ਸੋ ਦੂਜਾ ਸੂਆ ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਬਾਈ ਇਹਦੀ ਗਗਨ?
ਸੰਧੂ ਸਾਹਿਬ, ਮੁੱਲ ਨਹੀਂ ਆਪਾਂ ਕਰਨਾ, ਪੰਤਾਲੀ ਹਜ਼ਾਰ ਚ ਬਿਲਕੁਲ ਛੋਟ ਛੱਪਾ ਹੀ ਕਰਨਾ। ਪੰਤਾਲੀ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਚੁਤਾਲੀ ਦੀ,
ਹਾਂ ਉਹ ਚੋਂ ਹੀ ਛੋਟ ਛੱਪਾ ਹੋ ਜੂ, ਕੋਈ ਨਹੀਂ ਮੌਕੇ ਤੇ।
ਠੀਕ ਆ। ਲਓ ਵੀ ਚੁਤਾਲੀ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ।
ਹਾਂ ਹਾਂਜੀ
ਸੋ ਮੌਕੇ ਤੇ ਮਾਨਤਨ ਹੋ ਜਾਊਗਾ ਚੁਤਾਲੀ ਹਜ਼ਾਰ ਦੇ ਵਿੱਚੋਂ ਵੀ, ਠੀਕ ਆ। ਸੋ ਬੱਚੀ ਚੰਗੀ ਆ। ਸੋ ਨਾਰਮਲ ਜਿਹੜੇ ਭਰਾ ਨੇ ਚਲੋ ਨਾਰਮਲ ਜਾਇਜ਼ ਰੇਟ ਭਾਅ ਪੜਤਾ ਖਰਚ ਕਰਨਾ ਤੁਹਾਡੇ ਮਤਲਬ ਦੀ ਆ। ਇੱਕ ਇੱਧਰ ਤੁਹਾਨੂੰ ਵੱਛੀ ਦਿਖਾ ਦਿੰਦੇ ਆ ਜਰਸੀ ਦੇ ਵਿੱਚ, ਤੇ ਖੀਰੀ ਵੱਛੀ ਆ, ਠੀਕ ਆ ਜੀ।
ਸੰਧੂ ਸਾਹਿਬ, ਖੀਰੀ ਆ ਵਛੀ। ਹਾਂਜੀ ਇਹ ਘੱਟ ਤੋਂ ਘੱਟ ਵੀ ਹਲੇ ਪੰਜ ਛੇ ਦਿਨ ਲੈ ਜੂਗੀ,
ਤੇ ਤਕਰੀਬਨ ਹਜੇ ਵੀ ਲੈਂਦੀ ਪੰਜ ਛੇ ਦਿਨ, ਠੀਕ ਹੈ ਵੀਰੇ।
ਪੰਜ ਛੇ ਦਿਨ ਲੈ ਜੂਗੀ ਸੰਧੂ ਸਾਹਿਬ। ਹਾਂਜੀ
ਸੋ ਪੰਜ ਛੇ ਦਿਨ ਦਾ ਇਹਦਾ ਸਮਾਂ ਬਾਕੀ ਆ। ਜਰਸੀ ਵੱਛੀ ਆ, ਠੀਕ ਆ ਜੀ। ਤੇ ਮੂੰਹੋਂ ਦੰਦੀ ਖੀਰੀ ਆ, ਮਿਲਕ ਟੀਥ ਆ, ਤੇ ਹਾਈਟ ਦਰਮਿਆਨੀ, ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ।
ਖੀਰੀ ਆ ਜੀ ਖੀਰੀ।
ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਬੱਚੀ ਨੂੰ, ਥੱਲਿਓ ਲਾਈ ਲਾਇਆ ਲੋਇਆ ਕਾਫੀ ਗਗਨ, ਆਈ ਖਲੋਤੀ ਹੈ ਪੰਜਾਂ ਚੌਂ ਦਿਨਾਂ ਦੇ ਵਿੱਚ।
ਹਾਂਜੀ ਹਾਂਜੀ, ਪਰ ਆਈ ਸੰਧੂ ਸਾਹਿਬ ਵੱਛੀ।
ਹਾਂ, ਪਿਛਲੀ ਵੀਡੀਓ ਵਿੱਚ ਵੀ ਵਿਖਾਈ ਸੀ, ਉਦੋਂ ਕਾਫੀ ਨਰਮ ਸੀ ਅਜੇ।
ਹਾਂਜੀ, ਵਿਖਾਈ ਬਹੁਤ ਜ਼ਿਆਦਾ, ਉਦੋਂ ਤਾਂ ਇੰਨੀ ਗਈ ਥੱਲੇ ਕਰਮਾਂ, ਹੁਣ ਇਹ ਭਾਰ ਆਈ ਪੂਰਾ
ਹਾਂ ਲਓ ਜੀ, ਠੀਕ ਆ। ਸੋ ਹੁਣ ਦੋਸਤੋ ਮੌਕੇ ਦੀ ਤੁਸੀਂ ਤਿਆਰੀ ਵੇਖ ਸਕਦੇ ਜੇ ਅੱਜ ਫਿਲਹਾਲ। ਸੋ ਅੱਜ ਹੋਰ ਭਲਕ ਹੋਰ ਤਕਰੀਬਨ ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਬਣ ਬੁਣ ਕੇ ਚੰਗੀ ਤਿਆਰ ਹੋ ਜੂਗੀ। ਤਕਰੀਬਨ ਤੁਸੀਂ ਵੇਖ ਸਕਦੇ ਜੀ ਲੇਪਟੀ ਆਹ ਦੇਖੋ। ਸੋ ਮੂੰਹੋਂ ਦੰਦੀ ਕਨਫਰਮ ਜਿਹੜੀ ਇਹ ਖੀਰੀ ਆ, ਠੀਕ ਆ ਜੀ।
ਖੀਰੀ ਆ ਜੀ।
ਲੈ ਵੀ ਐ ਧੀਰੀ ਧੂਰੀ ਪੂਰੀ ਆ ਬੱਚੀ।
ਮੈਂ ਨਾ ਸੰਧੂ ਸਾਹਿਬ ਉਹ ਜਿਹਾ ਪਤਾ ਹੀ ਕੋਈ ਨਹੀਂ ਵਿਚਾਰੀ ਨੂੰ ਤੇ ਜਿੱਦਾਂ ਮਰਜੀ ਵਿਚਾਰੀ ਦੇ ਭਾਵੇਂ ਦੁੱਧ ਕੱਢੀ ਜਾਓ ਥਣਾ ਜਾ।
ਆਹ ਦੇਖੋ ਜੀ,
ਹੁਣ ਤੇ ਆ ਗਈ ਕਰਮ ਵਾਲੀ, ਹੋਏ ਭਾਨਾ ਹੀ ਬੋਲਾ,
ਆਹ ਬੋਲਾ ਬੋਲਾ ਭੰਨਦੀ ਜਾਂਦੀ ਹੁਣ, ਠੀਕ ਆ।
ਇੱਕ ਦੋ ਦਿਨ ਹੀ ਲਊਗੀ ਬਸ।
ਲਓ ਵੀ ਇਹ ਦੋਸਤੋ ਬੱਚੀ ਆ, ਬਿਲਕੁਲ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਛੋਟਾ ਫੇਸ ਛੋਟਾ ਕੰਨ, ਬਿਲਕੁਲ ਬੋਦੀ ਵਾਲੀ ਬੱਚੀ ਆ। ਤੇ ਪੰਜਾਂ ਚੌਂਕ ਦਿਨਾਂ ਦਾ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਕੀ ਡਿਮਾਂਡ, ਕੀ ਦੇਣੀ ਲੈਣੀ,
ਬਸ ਦੇ ਦੋ ਜਿੰਨੇ ਦੇਣੀ
ਕਰੋ ਹੁਕਮ।
ਤੁਸੀਂ ਕਰਨਾ
ਦੱਸ ਦਈਏ, ਕਰਦੇ ਲੈਸ ਲੂਸ ਕਰਕੇ ਬਿਲਕੁਲ ਦੇ ਦਈਏ ਪਚਵੰਜਾ ਦੀ ਵੀ।
ਦੇ ਦਈਏ, ਪਚਵੰਜਾ ਹੀ ਦੇ ਦਈਏ, ਬਵੰਜਾ ਹੀ ਦੇ ਦਾਂਗੇ ਆਪਾਂ। ਉਦੋਂ ਹੀ ਬਵੰਜਾ ਦੀ ਆਖਿਆ, ਹੁਣ ਤੇ ਆਪਾਂ ਸਾਂਭੀ ਬੜੀ ਆ ਤੇ ਲੈਣੇ ਝੋਗੀ ਕਰਮ ਵਾਲੀ ਤੇ।
ਹਾਂ
ਕੋਈ ਨਹੀਂ, ਮੌਕੇ ਤੇ ਹੋਰ ਵੀ ਕਰ ਦਾਂਗੇ ਮਾਨਤਰ।
ਠੀਕ ਆ, ਕਰਦੇ ਆਪੇ ਹੁਣੇ ਮੌਕੇ ਤੇ ਕਰ ਦਈਏ, ਰਾਹ ਦੇ ਦਈਏ ਇੱਕੋ ਇੱਕ ਹੈ ਵੀ ਦੇਣ ਲੈਣ ਵਾਲੀ ਗੱਲ ਹੀ ਕਰੀਏ, ਕਸਰ ਹੈਗੀ ਹੋਰ ਕਰਦੇ, ਮੰਨ ਲਾ
ਪੰਜਾਹ ਦੀ ਦੇ ਦਾਂਗੇ ਜੈਸ ਨੂੰ, ਪੰਜਾਹ ਦੀ ਜੈਸ ਨੂੰ ਦੇ ਦਾਂਗੇ, ਦੇਣ ਲੈਣ ਵਾਲੀ ਗੱਲ ਹੀ ਆ। ਨਹੀਂ ਹੈਗੀ ਮੈਂ ਨਾ ਹੁਣ ਤੇ ਇਹਨੇ ਕਰਮ ਵਾਲੀ ਨੇ ਆ ਗਈ ਪੱਲਿਓਂ ਹੀ ਖੜਨੇ ਆ।
ਪੰਜਾਹ ਹਜ਼ਾਰ।
ਪੰਜਾਹ ਦੀ ਜੈਸ ਨੂੰ ਦੇਣੀ ਆ ਹੁਣ ਤੇ।
ਲਓ ਵੀ ਇਹ ਪੰਜਾਹ ਹਜ਼ਾਰ ਦੀ ਗਗਨਾਂ ਦਾ ਵੀ ਦੇਣੀ ਆ, ਠੀਕ ਆ ਜੀ।
ਹਾਂ
ਜਰਸੀ ਵੱਛੀ ਤੁਸੀਂ ਦੇਖ ਲਈ ਆ, ਸੀਲ ਸਾਊ ਆ ਵੱਛੀ, ਬਾਕੀ ਸਫਾਈਆਂ ਸਫਾਈਆਂ ਤੁਸੀਂ ਦੇਖ ਹੀ ਲਈਆਂ ਨੇ, ਠੀਕ ਹੈ।
ਹਾਂ
ਚੱਡੇ ਲੇਵੇ ਦੀ ਬੜੀ ਸਫਾਈ ਆ, ਉੱਤੋਂ ਵੀ ਕਰਮ ਵਾਲੀ ਚਮਕ ਦਮਕਾ ਵੱਛੀ ਨੂੰ, ਤੇ ਮੂੰਹ ਦੰਦੀ ਖੀਰੀ ਆ, ਚਲੋ ਵਾਧੇ ਦਾ ਸੌਦਾ ਲਵੀ ਵੱਛੀ ਨੇ ਸੂਪ ਹੈ ਨਾ।
ਹਾਂਜੀ,
ਤੇ ਇਹ ਅੱਜ ਨਾਗ ਨੇ ਗਗਨ ਭਰਾ ਦੇ ਕੋਲ, ਠੀਕ ਆ ਜੀ। ਚਾਰੇ ਆਪਾਂ ਜਿਹੜੇ ਪਸ਼ੂ ਤੁਹਾਨੂੰ ਦਿਖਾ ਦਿੱਤੇ ਆ, ਇੱਕ ਝੋਟੀ ਇੱਧਰ ਦਿਖਾਈ ਆ ਤੇ ਤਿੰਨ ਵੈੜਾਂ ਸੀਗੀਆਂ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀਗਾ। ਤੇ ਗਗਨ ਵੀਰ ਹੋਰ ਕੋਈ ਗੱਲਬਾਤ
ਕਿਰਪਾ ਗੁਰੂ ਰਾਮਦਾਸ ਦੀ ਬੜੀ।
ਤੇ ਨੰਬਰ ਬੋਲ ਦਈਏ ਫਿਰ ਆਪਣੇ।
ਨੰਬਰ ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਹਾਂ
ਹਾਂ, ਹੋਰ ਸੁਣਾਓ ਤੁਸੀਂ ਗੱਲਬਾਤ?
ਬਸ ਗੱਲਾਂ ਬਾਤਾਂ ਸੁਣਾਉਣੇ ਆਪਾਂ ਕੋਈ, ਠੀਕ ਆ।
ਕਾਇਮ ਠੀਕ ਹੈ ਜੀ, ਚੜ੍ਹਦੀ ਕਲਾ।
ਹਾਂ ਵਧੀਆ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।